ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ vasda punjab tv ਤੇ ਮੈਂ ਲਗਨ ਸੇਠ। ਜਿਵੇਂ ਜਿਵੇਂ ਪੰਜਾਬ 'ਚ ਤਾਪਮਾਨ ਵੱਧ ਰਿਹਾ ਹੈ, ਉਵੇਂ ਹੀ ਪੰਜਾਬ ਦੀ ਸਿਆਸਤ ਵੀ ਭਖਦੀ ਨਜ਼ਰ ਆ ਰਹੀ ਹੈ। ਤਾਂ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਾਹਮਣੇ ਮੌਜੂਦ ਹਾਂ ਇੱਕ ਚੋਣ ਚਰਚਾ ਲਈ। ਤਾਂ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਤਾਂ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ 'ਚ ਉਤਰ ਗਏ ਨੇ। ਪੰਜਾਬ ਦੀ ਸਿਆਸਤ 'ਚ ਐਸੀ ਗੱਲ ਗੂੰਜ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਹਨਾਂ ਦੀ ਸਪੋਰਟ ਕਰਨਗੇ।
ਭਾਈ ਅੰਮ੍ਰਿਤਪਾਲ ਸਿੰਘ ਦੀ ਜਦੋਂ ਕੱਲ੍ਹ ਇਹ ਐਲਾਨ ਹੋ ਗਿਆ ਜਾਂ ਇਹ ਸੁਨੇਹਾ ਆ ਗਿਆ ਉਹਨਾਂ ਦੇ ਪਰਿਵਾਰ ਵੱਲੋਂ ਕਿ ਭਾਈ ਅੰਮ੍ਰਿਤਪਾਲ ਸਿੰਘ khadoor sahib ਹਲਕੇ ਤੋਂ ਆਜ਼ਾਦ ਚੋਣ ਲੜਨਗੇ, ਤਾਂ ਉਹਦੇ ਨਾਲ ਹੀ ਇਹ ਚਰਚਾ ਜਿਹੜੀ ਹੈ ਸ਼ੁਰੂ ਹੋ ਗਈ ਸੀ ਵੀ ਕੀ ਅਕਾਲੀ ਦਲ ਉਹਦੀ ਸਪੋਰਟ ਕਰੇਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ amritsar ਜਿਹੜਾ ਸਿਮਰਨਜੀਤ ਸਿੰਘ ਮਾਨ, ਉਹ ਤਾਂ ਪਹਿਲਾਂ ਹੀ ਕਹਿ ਚੁੱਕੇ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਪਾਰਟੀ ਵੱਲੋਂ ਚੋਣ ਲੜ ਸਕਦੇ ਆ। ਤੇ ਉਹਦੇ ਨਾਲ ਜਦੋਂ ਅਕਾਲੀ ਦਲ ਨੇ ਇਸ ਬਾਰਾਂ ਹਲਕਿਆਂ ਦਾ ਉਮੀਦਵਾਰ ਐਲਾਨ ਕੀਤੇ ਗਏ ਆ ਤੇ khadoor sahib ਦਾ ਜਦੋਂ ਜਿਹੜਾ ਉਮੀਦਵਾਰ ਦਾ ਨਾਂ ਰੋਕਿਆ ਗਿਆ, ਤਾਂ ਉਦੋਂ ਹੀ ਇਹ ਚਰਚਾ ਸ਼ੁਰੂ ਹੋ ਗਈ ਸੀਗੀ ਕਿ ਅਕਾਲੀ ਦਲ ਇੱਥੇ ਕੀ ਰਣਨੀਤੀ ਅਪਣਾਏਗਾ। ਕੀ ਇਹ ਵੀ ਨਾਲ ਜਿਹੜੇ ਕਮੈਂਟ ਆਉਣੇ ਸ਼ੁਰੂ ਹੋ ਗਏ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਥੋਂ ਚੋਣ ਲੜਾਇਆ ਜਾਵੇ, ਅਕਾਲੀ ਦਲ ਉਹਦੀ ਸਪੋਰਟ ਕਰੇ। ਤੇ ਜੇ ਅੱਜ ਅਕਾਲੀ ਦਲ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਅਕਾਲੀ ਦਲ ਕੋਲੇ ਵੱਡਾ ਮੁੱਦਾ ਹੈ ਕਿ ਅਕਾਲੀ ਦਲ ਜਿਹੜੀ ਪੰਥਕ ਜਿਹੜੀ ਏਜੰਡਾ ਜਿਹੜਾ ਉਹ ਛੱਡ ਚੁੱਕਿਆ ਸੀ, ਉਹ 'ਤੇ ਆਪਦੀ ਵਾਪਸੀ ਲਈ ਜਾਂ ਉਸ ਧਰਾਤਲ ਤੇ, ਪੰਥਕ ਧਰਾਤਲ ਤੇ ਵਾਪਸੀ ਲਈ ਜਿਹੜਾ ਰਾਹ ਲੱਭ ਰਿਹਾ ਹੈ ਅੱਜ ਅਕਾਲੀ ਦਲ। ਤੇ ਉਸ ਸਮੇਂ ਤਾਂ ਅਕਾਲੀ ਦਲ ਲਈ ਬੜਾ ਵੱਡਾ ਮੌਕਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਉਹ ਸਪੋਰਟ ਕਰੇ ਉੱਥੇ, ਕਿਉਂਕਿ ਜਿਹੜੇ ਸਿੰਘ ਜਿਹੜੇ ਸਿੱਖ ਹਲਕੇ ਨੇ, ਪੰਥਕ ਹਲਕੇ ਨੇ, ਉਹ ਅਮਰ ਭਾਈ ਅੰਮ੍ਰਿਤਪਾਲ ਦੀ ਸਪੋਰਟ ਤੇ ਨੇ ਇਸ ਸਮੇਂ। ਔਰ ਵੱਡੀ ਗੱਲ ਹੈ ਕਿ ਇਹਦੇ ਨਾਲ ਹੀ ਜੇ ਗੱਲ ਕਰ ਲਈਏ ਤਾਂ ਅਕਾਲੀ ਦਲ ਬੰਦੀ ਸਿੰਘਾਂ ਦੇ ਮੁੱਦੇ ਤੇ ਜਿਹੜੀ ਭਾਜਪਾ ਨਾਲ ਗੱਠਜੋੜ ਨਹੀਂ ਹੋਇਆਗਾ ਜਾਂ ਭਾਜਪਾ ਨਾਲ ਗੱਠਜੋੜ ਸਮੇਂ ਅਕਾਲੀ ਦਲ ਵੱਲੋਂ ਸ਼ਰਤਾਂ ਰੱਖੀਆਂ ਗਈਆਂ ਨੇ, ਭਾਵੇਂ ਪਹਿਲਾਂ ਬਿਨਾਂ ਸ਼ਰਤ ਹੀ ਚੱਲ ਰਿਹਾ ਸੀ ਜਿਹੜਾ ਆਪਸੀ ਗੱਠਜੋੜ ਆ, ਉਹ 'ਚ ਬੰਦੀ ਸਿੰਘਾਂ ਦਾ ਮੁੱਦਾ ਔਰ ਬੰਦੀ ਸਿੰਘਾਂ ਦਾ ਮੁੱਦਾ ਜਿਹੜਾ ਬੀਬੀ harsimrat kaur badal ਉਹਨਾਂ ਵੱਲੋਂ ਪਾਰਲੀਮੈਂਟ 'ਚ ਉਠਾਇਆ ਗਿਆ। ਜਦੋਂ ਅਕਾਲੀ ਦਲ ਬੰਦੀ ਸਿੰਘਾਂ ਦਾ ਮੁੱਦੇ ਤੇ ਲੜ ਰਿਹਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਵੀ ਬੰਦੀ ਸਿੰਘਾਂ ਦੀ ਸੂਚੀ 'ਚ ਹੈ। ਭਾਵੇਂ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਸਿੰਘ, ਉਹਨਾਂ ਤੋਂ ਇਹ ਵੱਖ ਹੈ ਕੇਸ, ਪਰ ਇਹ ਇਹ ਵੀ ਐਨ ਐਸ ਏ ਲਾ ਕੇ ਜਿਹੜੇ ਆ ਡਿਬਰੂਗੜ੍ਹ ਜੇਲ੍ਹ 'ਚ ਜਿਹੜੇ ਸਿੰਘ ਬੰਦ ਕੀਤੇ ਆ, ਉਹਦੇ ਮੁੱਦੇ ਤੇ ਵੀ ਅਕਾਲੀ ਦਲ bhagwant mann ਸਰਕਾਰ ਨੂੰ ਘੇਰ ਰਿਹਾ। ਪੰਜਾਬ 'ਚ ਅੱਜ ਦੀ ਜਿਹੜੇ ਚੋਣ ਮੁੱਦਿਆਂ 'ਚ ਜਾਂ ਕਹਿ ਲਓ ਜਾਂ ਵੱਖ-ਵੱਖ ਹਲਕਿਆਂ 'ਚ ਅਕਾਲੀ ਦਲ ਦੀ ਜਿਹੜੀ ਪ੍ਰਚਾਰ ਮੁਹਿੰਮ ਹੈ ਜਾਂ ਸੁਖਬੀਰ ਬਾਦਲ ਵੱਲੋਂ ਪੰਜਾਬ ਦਾ ਦੌਰਾ ਕੀਤਾ ਜਾ ਰਿਹਾ, ਤਾਂ ਉਹ 'ਚ ਉਹਨਾਂ ਨੇ ਇਹ ਮੁੱਦਾ ਬਣਾਇਆ। ਉਸ ਸਮੇਂ ਅਕਾਲੀ ਦਲ ਦਾ ਜਿਹੜਾ ਭਾਈ ਅੰਮ੍ਰਿਤਪਾਲ ਦੀ ਜਿਹੜਾ ਪਿੱਠ ਤੇ ਆਉਣਾ ਇਸ ਸਮੇਂ ਤਾਂ ਇੱਕ ਤੈਅ ਹੀ ਹੈ ਸਿਰਫ ਐਲਾਨ ਹੋਣਾ ਬਾਕੀ ਆ, ਜਾਂ ਅੰਦਰ ਖਾਤੇ ਵੀ ਜਿਹੜੇ ਪੰਥਕ ਸੋਚ ਰੱਖਣ ਵਾਲੇ ਜਾਂ ਟਕਸਾਲੀ ਅਕਾਲੀ ਆ ਉਹਨਾਂ ਵੱਲੋਂ ਵੀ ਅੱਜ ਜਿਹੜਾ ਤੁਸੀਂ ਪੋਸਟਾਂ ਦੇਖਿਓ ਜਾਂ ਇਹ ਮੰਗ ਕੀਤੀ ਗਈ ਆ ਜਾਂ ਆਪਦੇ ਜਿਹੜੀ ਲੀਡਰਸ਼ਿਪ ਆ ਉਹਦੇ ਤੱਕ ਮੈਸੇਜ ਪਹੁੰਚਾਇਆ ਗਿਆ ਵੀ ਜਿਹੜੀ ਇਸ ਹਲਕੇ 'ਚ ਭਾਈ ਅੰਮ੍ਰਿਤਪਾਲ ਦੀ ਸਪੋਰਟ ਕੀਤੀ ਜਾਵੇ। ਤੇ ਦੂਸਰਾ ਜਿਹੜਾ ਅਕਾਲੀ ਦਲ ਵੱਲੋਂ ਵੀ ਇਸ ਹਲਕੇ ਤੋਂ ਬਾਰਾਂ ਹਲਕਿਆਂ ਤੋਂ ਉਮੀਦਵਾਰ ਐਲਾਨ ਦਿੱਤੇ ਗਏ ਆ, ਤੇਰ੍ਹਵੇਂ ਹਲਕੇ 'ਤੇ ਕਿਉਂ ਅਜੇ ਐਲਾਨ ਨਹੀਂ ਹੋਇਆ? ਇਹ ਵੀ ਅੰਦਰ ਖਾਤੇ ਹੈਗਾ ਵੀ ਇਹ ਸਭ ਕੁਝ ਪਹਿਲਾਂ ਤੈਅ ਸੀਗਾ ਅਕਾਲੀ ਦਲ 'ਚ ਵੀ ਇਸ ਹਲਕੇ ਤੋਂ ਅੰਮ੍ਰਿਤਪਾਲ ਨੂੰ ਜਿਹੜੀ ਹੈ ਚੋਣ ਲੜੇ ਤਾਂ ਅਸੀਂ ਸਪੋਰਟ ਕਰਾਂਗੇ।
ਜੀ।
ਹੋ ਸਕਦਾ ਕਿਉਂਕਿ ਮਜੀਠੀਏ ਦਾ ਬਿਆਨ ਵੀ ਆਇਆ, ਭਾਵੇਂ ਪਹਿਲਾਂ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਦੇ ਉਹ ਖਿਲਾਫ ਵੀ ਬੋਲਦੇ ਰਹੇ ਆ ਮਜੀਠੀਆ ਬਿਕਰਮ, ਪਰ ਬਾਅਦ 'ਚ ਹੁਣ ਤੁਸੀਂ ਦੇਖਿਓ ਜਿੱਥੇ ਉਹਨਾਂ ਨੇ ਐਨ ਐਸ ਏ ਲਾਉਣ ਦਾ ਵਿਰੋਧ ਕੀਤਾ ਸਿੱਖ ਨੌਜਵਾਨਾਂ ਤੇ ਜਾਂ ਭਾਈ ਅੰਮ੍ਰਿਤਪਾਲ ਤੇ, ਤੇ ਉਹਨਾਂ ਦਾ ਬਿਆਨ ਵੀ ਆਇਆ ਕਿ ਭਾਈ ਅੰਮ੍ਰਿਤਪਾਲ ਚੋਣ ਲੜਨ ਜਦੋਂ ਇਹ ਹਾਲਾਤ। ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਐਸ ਜੀ ਪੀ ਸੀ ਵੱਲੋਂ ਜਿਹੜੇ ਐਡਵੋਕੇਟ ਨੇ ਸਿਆਲਕਾ ਜੀ, ਉਹ ਉਹਨਾਂ ਦਾ ਕੇਸ ਲੜ ਰਹੇ ਆ, ਉਹ ਐਸ ਜੀ ਪੀ ਸੀ ਦੇ ਵਕੀਲ ਨੇ।
ਜੀ। ਹੂੰ
ਔਰ ਇਹ ਸੋਚ ਸਕਦੇ ਹਾਂ ਆਪਾਂ ਵੀ ਸੁਖਬੀਰ ਬਾਦਲ ਦੇ ਕਹਿਣ ਤੋਂ ਬਿਨਾਂ ਐਸ ਜੀ ਪੀ ਸੀ ਦਾ ਜਿਹੜਾ ਵਕੀਲ ਹੈ ਜਾਂ ਕਾਨੂੰਨੀ ਸਲਾਹਕਾਰ ਹੈ ਜਿਹੜਾ, ਉਹ ਭਾਈ ਅੰਮ੍ਰਿਤਪਾਲ ਦਾ ਕੇਸ ਲੜੇ ਜਾਂ ਉਹਨਾਂ ਨੂੰ ਜਾ ਕੇ ਉੱਥੇ ਮਿਲੇ।
ਹੂੰ ਹੂੰ
ਮਤਲਬ ਇਹ ਜਿਹੜੀ ਗੱਲਬਾਤ ਹੈ ਇਹ ਵੀ ਚੱਲ ਰਿਹਾ ਵੀ ਭਾਈ ਅੰਮ੍ਰਿਤਪਾਲ ਜਿਹੜਾ ਸਿਆਲਕਾ ਵੀ ਆ ਉਹਨਾਂ ਨੇ ਵੀ ਕਿਹਾ ਉਹਨਾਂ ਨੂੰ ਜਾ ਕੇ ਵੀ ਤੁਸੀਂ ਚੋਣ ਲੜੋ, ਔਰ ਅਕਾਲੀ ਦਲ ਦਾ ਸੁਨੇਹਾ ਲੈ ਕੇ ਹੋ ਸਕਦਾ ਉਹ ਗਏ ਹੋਣ ਅੰਦਰ ਖਾਤੇ।
ਹੂੰ ਜੀ।
ਤੇ ਉਹਦੇ ਨਾਲ ਹੀ ਭਾਈ ਅੰਮ੍ਰਿਤਪਾਲ ਦਾ ਵੀ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ amritsar ਦੇ ਚੋਣ ਨਿਸ਼ਾਨ ਤੇ ਚੋਣ ਨਾ ਲੜਨਾ, ਆਜ਼ਾਦ ਚੋਣ ਲੜਨਾ, ਇਹ ਵੀ ਇੱਕ ਵੱਡੀ ਹੈ ਵੀ ਉਹ ਅਕਾਲੀ ਦਲ ਤਾਂ ਕਿ ਜਿਹੜੇ ਜਿਹੜੇ ਪੰਥਕ ਸਾਰੇ ਹੀ ਹਲਕੇ ਆ ਉੱਥੇ ਇਕਮੁੱਠਤਾ ਨਾਲ ਉਹਦੀ ਸਪੋਰਟ ਕਰ ਸਕਣ।
ਹੂੰ
ਇੱਦਾਂ ਦਾ ਮਾਹੌਲ ਬਣ ਰਿਹਾ। ਔਰ ਬਾਹਰੋਂ ਵੀ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਜਾਂ ਸਿੱਖ ਨੌਜਵਾਨ ਨੇ, ਖਾਸ ਕਰ ਪੰਜਾਬ 'ਚੋਂ ਵੀ ਤੁਸੀਂ ਦੇਖਿਓ ਸਾਰੇ ਪਾਸਿਓਂ ਆਵਾਜ਼ ਆ ਰਹੀ ਹੈ।
ਹੂੰ
ਅੱਜ ਸੋਸ਼ਲ ਮੀਡੀਆ 'ਤੇ ਬਹੁਤ ਸਾਰੇ ਨੌਜਵਾਨਾਂ ਨੇ ਪੋਸਟਾਂ ਪਾਈਆਂ ਹੋਈਆਂ ਭਾਈ ਅੰਮ੍ਰਿਤਪਾਲ ਦੀਆਂ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਜੇਲ੍ਹ ਜਾਂਦੇ ਆ ਜਾਂ ਮੁਹਿੰਮ ਚਲਾਉਂਦੇ ਆ ਤਾਂ ਪੰਜਾਬ 'ਚ ਬੜਾ ਵੱਡਾ ਉਹਦਾ ਵਿਰੋਧ ਹੋਇਆ ਸੀ, ਸਿੱਖ ਹਲਕਿਆਂ 'ਚ ਬੜਾ ਵੱਡਾ ਵਿਰੋਧ ਹੋਇਆ ਸੀ, ਵਿਦੇਸ਼ਾਂ 'ਚ ਬੜਾ ਵੱਡਾ ਵਿਰੋਧ ਹੋਇਆ ਸੀ।
ਹੂੰ ਹੂੰ
ਔਰ ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਜੀਵਨ ਬਾਰੇ ਗੱਲ ਕਰੀਏ ਤਾਂ ਉਹਨਾਂ ਨੇ ਦੁਬਈ ਤੋਂ ਆ ਕੇ, ਹੈ ਨਾ, ਥੋੜ੍ਹੀ ਦੇਰ ਬਾਅਦ ਹੀ ਉਹ ਦੁਬਈ ਤੋਂ ਆਉਣ ਤੋਂ ਬਾਅਦ ਇੱਥੇ ਉਹ ਸਰਗਰਮ ਹੁੰਦੇ ਆ ਕੇ, ਔਰ ਜਿਹੜਾ ਸ੍ਰੀ ਆਪਣੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਅੰਮ੍ਰਿਤਪਾਨ ਕਰਦੇ ਆ ਔਰ ਸਿੱਖ ਨੌਜਵਾਨਾਂ ਨੂੰ ਸੁਨੇਹਾ ਦਿੰਦੇ ਆ ਕਿ ਆਓ ਸਾਡੇ ਨਾਲ ਉੱਥੇ, ਔਰ ਸੈਂਕੜੇ ਨੌਜਵਾਨ ਉੱਥੇ ਉਹਨਾਂ ਦੇ ਨਾਲ ਜਾ ਕੇ ਜਿਹੜਾ ਅੰਮ੍ਰਿਤਪਾਨ ਕਰਦੇ।
ਹੂੰ ਜੀ
ਉਦੋਂ ਬਾਅਦ 'ਚੋਂ ਪੰਜਾਬ 'ਚ ਜਿਹੜੀ ਹੈ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਇੱਕ ਮੁਹਿੰਮ ਚਲਾਉਂਦੇ ਆ, ਉਹ ਭਾਵੇਂ ਅੰਮ੍ਰਿਤਪਾਨ ਕਰਵਾਉਣ ਦੀ ਮੁਹਿੰਮ ਸੀ ਨੌਜਵਾਨਾਂ ਨੂੰ, ਤੇ ਉਹਦੇ ਨਾਲ ਜਾਂ ਕਹਿ ਲਈਏ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਸੀ, ਇੱਕ ਵੱਡੀ ਲਹਿਰ ਖੜ੍ਹੀ ਹੋਈ ਸੀ ਉਸ ਸਮੇਂ, ਹੈ ਨਾ।
ਜੀ ਜੀ।
ਪਰ ਜਿਹੜਾ ਅਜਨਾਲਾ ਘਟਨਾ ਹੋਈ ਹੈ ਤੁਹਾਨੂੰ ਯਾਦ ਹੋਊਗਾ, ਅਜਨਾਲਾ ਘਟਨਾ ਜਦੋਂ ਉੱਥੇ ਇੱਕ ਕੇਸ ਦਰਜ ਹੁੰਦਾ ਸਿੰਘ ਦੇ ਖਿਲਾਫ ਤੇ ਔਰ ਵੱਡਾ ਜਿਹੜੇ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਸਿੱਖ ਨੌਜਵਾਨ ਨੇ ਭਾਈ ਅੰਮ੍ਰਿਤਪਾਲ ਦੇ ਨਾਲ ਜਾ ਕੇ ਉੱਥੇ ਚੌਂਕੀ 'ਚ ਘੇਰਦੇ ਆ, ਘਿਰਾਓ ਕਰਦੇ ਆ, ਉੱਥੇ ਉਹਨਾਂ ਦੀ ਜਿਹੜੇ ਪੁਲਿਸ ਦੇ ਅਫਸਰ ਨੇ, ਸੀਨੀਅਰ ਅਫਸਰ, ਉਹਨਾਂ ਨਾਲ ਬਹਿਸ ਵੀ ਹੁੰਦੀ ਆ।
ਹੂੰ ਜੀ। ਜੀ, ਪੁਲਿਸ ਹੂੰ ਹੂੰ
ਉਸ ਮੁੱਦੇ ਤੋਂ ਬਾਅਦ ਜਿਹੜੀ ਆ ਕਹਿ ਲਈਏ ਕਿ ਭਾਈ ਅੰਮ੍ਰਿਤਪਾਲ ਦੇ ਖਿਲਾਫ ਇੱਕ ਜਿਹੜੀ ਅੰਦਰ ਖਾਤੇ ਪਹਿਲਾਂ ਹੀ ਭਾਵੇਂ ਇਹ ਕਿਹਾ ਜਾ ਰਿਹਾ ਕਿ ਪਹਿਲਾਂ ਹੀ ਉਹ ਤਾਣਾ ਬੁਣਿਆ ਜਾ ਰਿਹਾ ਸੀ, ਜਿਹ 'ਚ ਉਹਨਾਂ ਨੇ ਏਜੰਸੀਆਂ ਲਾ ਲਓ ਜਾਂ ਪੁਲਿਸ ਲਾ ਲਓ, ਸੁਰੱਖਿਆ ਏਜੰਸੀਆਂ, ਉਹਨਾਂ ਨੇ ਉਹਨੂੰ ਘੇਰ ਲਿਆ।
ਜੀ ਹੂੰ ਜੀ
ਔਰ ਉਸ ਤੋਂ ਬਾਅਦ ਕਿਸ ਤਰ੍ਹਾਂ ਐਨ ਐਸ ਏ ਲਾਇਆ ਜਾਂਦਾ, ਕਿਸ ਤਰ੍ਹਾਂ ਜਿਹੜੀ ਨੌਜਵਾਨਾਂ ਦੀ ਗ੍ਰਿਫਤਾਰੀ ਸ਼ੁਰੂ ਹੁੰਦੀ ਆ ਔਰ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਜਿਹੜਾ ਗ੍ਰਿਫਤਾਰੀ ਹੋ ਜਾਂਦੀ ਹੈ, ਔਰ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਰੋਡੇ ਪਿੰਡ 'ਚ ਜਾ ਕੇ ਫਿਰ ਉਹ ਗ੍ਰਿਫਤਾਰੀ ਦਿੰਦੇ ਆ, ਗੁਰਦੁਆਰਾ ਸਾਹਿਬ 'ਚ ਜਾ ਕੇ ਸਪੀਕਰ 'ਚ ਅਨਾਉਂਸਮੈਂਟ ਵੀ ਕਰਦੇ ਆ, ਹਨ।
ਹੂੰ
ਉਸ ਤੋਂ ਬਾਅਦ ਜੇਲ੍ਹ 'ਚੋਂ ਵੀ ਜੇ ਗੱਲ ਕਰ ਲਈਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਜਿਹੜੀਆਂ ਜਿਹੜੇ ਉੱਥੋਂ ਦਾ ਜੇਲ੍ਹ ਪ੍ਰਸ਼ਾਸਨ ਹੈ ਜਾਂ ਜਿਹੜੇ ਉੱਥੋਂ ਦੇ ਜਿਹੜੇ ਹੈਗੇ ਨੇ ਕਹਿ ਲਓ ਜੇਲ੍ਹ 'ਚ ਬੰਦ ਸਿੱਖ ਨੌਜਵਾਨ ਨੇ, ਉਹਨਾਂ ਦੇ ਹੱਕ ਹਿੱਤ ਹੈ, ਉਹਨਾਂ ਨੂੰ ਲੈ ਕੇ ਉਹ ਲਗਾਤਾਰ ਚਰਚਾ 'ਚ ਰਹਿੰਦੇ ਆ ਜਾਂ ਮੰਗਾਂ ਉਠਾਉਂਦੇ ਰਹਿੰਦੇ ਆ, ਜਾਂ ਇਹ ਵੀ ਵੱਡੀ ਪੱਧਰ 'ਤੇ ਉਹਨਾਂ ਦੇ ਪਰਿਵਾਰ ਵੱਲੋਂ ਜਾਂ ਸਿੱਖ ਜਥੇਬੰਦੀਆਂ ਵੱਲੋਂ ਭਗਵੰਤ ਮਾਨ ਸਰਕਾਰ ਖਿਲਾਫ ਮੋਰਚਾ ਖੋਲ੍ਹ ਕੇ ਵੀ ਉਹਨਾਂ ਦੀ ਡਿਬਰੂਗੜ੍ਹ ਜੇਲ੍ਹ 'ਚ ਉਹਨਾਂ ਨੂੰ ਭੇਜਣ ਦਾ ਕੀ ਮਤਲਬ ਹੈ, ਉਹਨਾਂ ਨੂੰ ਪੰਜਾਬ 'ਚ ਲਿਆਂਦਾ ਜਾਵੇ।
ਹੂੰ ਹੂੰ
ਇਹ ਵੀ ਪਿੱਛੇ ਜਿਹੜੀ ਵੱਡੀ ਐਜੀਟੇਸ਼ਨ ਚੱਲੀ ਆ ਔਰ ਹੁਣ ਉਹ ਚੋਣ ਮੈਦਾਨ 'ਚ ਨਿੱਤਰੇ ਆ।
ਹੂੰ ਜੀ
ਔਰ ਚੋਣ ਮੈਦਾਨ 'ਚ ਜੇ ਦੇਖਿਆ ਜਾਵੇ ਤਾਂ tarn taran ਹਲਕਾ ਜਿਹੜਾ ਇਹ ਪਹਿਲਾਂ ਹੁੰਦਾ ਸੀ, ਇਹ ਪੰਥਕ ਹਲਕਾ ਰਿਹਾ, ਜਿਹੜਾ ਹੁਣ khadoor sahib ਹਲਕਾ।
ਹੂੰ
ਔਰ ਇੱਥੋਂ ਜਿਹੜੇ ਨੇ ਸ਼੍ਰੋਮਣੀ akali dal amritsar ਦੇ ਜਿਹੜੇ ਪ੍ਰਧਾਨ ਨੇ ਸਿਮਰਨਜੀਤ ਸਿੰਘ ਮਾਨ, ਉਹ ਇਸ ਹਲਕੇ ਤੋਂ ਜਦੋਂ ਉਹ ਜੇਲ੍ਹ 'ਚ ਬੰਦ ਸੀ ਤਾਂ ਉਹਨਾਂ ਨੇ ਵੀ ਇਸ ਹਲਕੇ ਤੋਂ ਚੋਣ ਲੜੀ ਸੀ ਉਸ ਸਮੇਂ tarn taran ਤੋਂ, ਔਰ ਵੱਡੀ ਉਨਾਨਵੇਂ ਦੀ ਗੱਲ ਹੈ ਇਹ, ਉਨਾਨਵੇਂ ਦੀ, ਉਦੋਂ ਵੱਡੀ ਜਿੱਤ ਦਰਜ ਕੀਤੀ ਸੀ, ਲੱਖਾਂ ਵੋਟਾਂ 'ਤੇ ਉਹ ਜਿੱਤ ਕੇ ਬਾਹਰ ਆਏ ਸੀ।
ਜੀ ਹੂੰ ਹੂੰ
ਔਰ ਹੁਣ ਵੀ ਇਹ ਹੈਗਾ ਵੀ ਜਦੋਂ ਸਾਰੇ ਰਸਤੇ ਬੰਦ ਨੇ, ਇੱਕ ਸਾਲ ਦਾ ਐਨ ਐਸ ਏ ਲਾਉਣ ਤੋਂ ਬਾਅਦ ਇੱਕ ਸਾਲ ਹੋਰ ਦੁਬਾਰਾ ਫੇਰ ਲਾ ਦਿੱਤਾ ਗਿਆ ਐਨ ਐਸ ਏ, ਔਰ ਕਾਨੂੰਨੀ ਚਾਰਾਜੋਈ ਜਿਹੜੀ ਆ ਉਹ ਅਜੇ ਸਫਲ ਨਹੀਂ ਹੁੰਦੀ ਦਿਖ ਰਹੀ, ਭਾਵੇਂ ਉਹਨਾਂ ਨੂੰ ਜੇ ਜੇਲ੍ਹ ਚੋਂ ਬਾਹਰ ਕੱਢਣ ਦਾ ਮੁੱਦਾ ਹੋਵੇ ਜਾਂ ਪੰਜਾਬ 'ਚ ਲਿਆਉਣ ਦਾ ਮੁੱਦਾ ਹੋਵੇ।
ਹੂੰ
ਜਦੋਂ ਅਜਿਹੀਆਂ ਕਾਨੂੰਨੀ ਚਾਰਾਜੋਈਆਂ ਨਹੀਂ ਸਫਲ ਹੋ ਰਹੀਆਂ ਤਾਂ ਬਹੁਤੇ ਜਿਹੜੇ ਕਾਨੂੰਨੀ ਮਾਹਰ ਨੇ ਜਾਂ ਸਿੱਖ ਚਿੰਤਕ ਨੇ, ਉਹਨਾਂ ਦਾ ਇਹ ਮੰਨਣਾ ਹੀ ਸੀ ਜਾਂ ਉਹਨਾਂ ਦੀ ਇਹ ਭਾਵਨਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਚੋਂ ਬਾਹਰ ਲਿਆਉਣ ਲਈ ਭਾਈ ਅੰਮ੍ਰਿਤਪਾਲ ਸਿੰਘ ਜਿਹੜੀ ਆ ਚੋਣ ਲੜਨ, ਕਿਉਂਕਿ ਡੈਮੋਕ੍ਰੇਸੀ ਕੋਈ ਵੀ ਜਿਹੜਾ ਬੰਦਾ ਉਹ ਚੋਣ ਲੜ ਸਕਦਾ, ਹੱਕ ਹੈ, ਰਾਈਟ ਹੈ।
ਹੂੰ ਜੀ
ਔਰ ਵੱਡੀ ਗੱਲ ਹੈ ਕਿ ਤੁਸੀਂ ਚੋਣ ਲੜਨ ਤੋਂ ਬਾਅਦ ਵੀ ਜਿਹੜਾ ਭਾਵੇਂ ਉਹਨਾਂ ਦਾ ਜਿਹੜਾ ਮੁੱਦੇ ਨੇ, ਚਾਹੇ ਉਹ ਖਾਲਿਸਤਾਨ ਦਾ ਮੁੱਦੇ ਦੀ ਮੰਗ ਕਰਦੇ ਆ ਜਾਂ ਹੋਰ ਆ, ਔਰ ਇਹ ਵੀ ਅਦਾਲਤ ਹੈ ਜਿਹੜੀ ਸਾਨੂੰ ਰਾਈਟ ਦਿੰਦੀ ਹੈ, ਸੁਪਰੀਮ ਕੋਰਟ ਦੀ ਜਿਹੜੀ ਹੈਗੀ ਹੈ ਇੱਕ ਉਹ ਉਹ ਸਾਨੂੰ ਰਾਈਟ ਦਿੰਦੀ ਹੈ ਵੀ ਤੁਸੀਂ ਇਸ ਮੁੱਦੇ 'ਤੇ ਜਿਹੜੇ ਸਿੱਖ ਨੇ ਉਹ ਆਪਣਾ ਵੱਖਰਾ ਰਾਜ ਮੰਗ ਸਕਦੇ ਨੇ।
ਹੂੰ ਹੂੰ
ਪਰ ਉਹ 'ਚ ਇਹ ਆ ਵੀ ਤੁਸੀਂ ਤੁਹਾਡਾ ਰਾਈਟ ਆ। ਔਰ ਉਹ ਅੰਮ੍ਰਿਤਪਾਲ ਜਿਹੜਾ ਕਹਿ ਰਹੇ ਆ, ਕਈਆਂ ਦੇ ਸਵਾਲ ਸੀ ਵੀ ਫਿਰ ਉਹ ਮੁੱਦਾ ਕਿੱਥੇ ਜਾਊਗਾ। ਨਹੀਂ, ਉਹ ਮੁੱਦਾ ਵੀ ਉਹ ਚੱਕ ਸਕਦਾ। ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰ ਲਓ, ਉਹ ਵੀ ਮੈਂਬਰ ਪਾਰਲੀਮੈਂਟ ਨੇ, ਉਹ ਹਰ ਥਾਂ 'ਤੇ ਮੁੱਦਾ ਉਠਾਉਂਦੇ ਆ, ਹੈ ਨਾ।
ਹੂੰ
ਇਸ ਗੱਲ 'ਤੇ ਜਿਹੜੀ ਹੈ ਔਰ ਇਹ ਇਹ ਤਕਰੀਬਨ ਤੈਅ ਹੀ ਹੈ ਅਕਾਲੀ ਦਲ 'ਚ, ਕਿਉਂਕਿ ਅਕਾਲੀ ਦਲ ਦੇ ਜੇ ਹਾਲਾਤ ਵੀ ਦੇਖ ਲਏ ਜਾਣ ਤੇ ਅਕਾਲੀ ਦਲ ਘਿਰਿਆ ਹੀ ਹੋਇਆ।
ਹੂੰ
ਅਕਾਲੀ ਦਲ ਦੇ ਹੱਕ 'ਚ ਕਿਸੇ ਹਲਕੇ 'ਚ ਬਹੁਤੀ ਹਵਾ ਨਜ਼ਰ ਨਹੀਂ ਆਉਂਦੀ ਗੀ।
ਜੀ
ਪਿਛਲਾ ਪਿਛੋਕੜ ਦੇਖ ਲਓ ਕੀ ਹਾਲਾਤ ਰਹੇ ਅਕਾਲੀ ਦਲ ਦੇ।
ਬਿਲਕੁਲ।
ਔਰ ਇਸ ਸਮੇਂ ਭਾਵੇਂ ਇਹਨੂੰ ਕਹਿ ਲਓ ਵੀ ਜਦੋਂ ਕੜਿੱਕੀ 'ਚ ਫਸ ਗਿਆ ਅਕਾਲੀ ਦਲ, ਜਾਂ ਕਹਿ ਲਓ ਕਹਿੰਦੇ ਹੁੰਦੇ ਵੀ ਉਹ ਕੀ ਮਰਦਿਆਂ ਨੇ ਅੱਕ ਚੱਬਿਆ, ਹੈ ਨਾ, ਉਹ ਮਤਲਬ ਅਕਾਲੀ ਦਲ ਨੂੰ ਇਸ ਸਮੇਂ ਕੋਈ ਹੋਰ ਰਸਤਾ ਮੈਨੂੰ ਨਹੀਂ ਲੱਗਦਾ ਕੋਈ ਹੋਰ ਰਸਤਾ ਹੋਊਗਾ।
ਹੂੰ ਬਿਲਕੁਲ।
ਅਕਾਲੀ ਦਲ ਵੱਲੋਂ ਤਕਰੀਬਨ ਤੈਅ ਹੀ ਆ। ਔਰ ਅੱਜ ਮੇਰੀ ਜਿਹੜੇ ਕਈ ਸੀਨੀਅਰ ਅਕਾਲੀ ਆਗੂਆਂ ਨਾਲ ਗੱਲ ਵੀ ਹੋਈ ਆ ਔਰ ਉਹਨਾਂ ਨੇ ਵੀ ਇਹ ਹੰਗਾਰਾ ਭਰਿਆ ਵੀ ਅਕਾਲੀ ਦਲ ਵੱਲੋਂ ਇਹੀ ਲੱਗਦਾ ਹੋਊਗਾ, ਹੈ ਨਾ।
ਹੂੰ ਜੀ।
ਔਰ ਇਹਦੇ ਕਿਉਂਕਿ ਇੱਕ ਜਦੋਂ ਕੋਈ ਕਿਸੇ ਦੀ ਸਪੋਰਟ ਕਰਨੀ ਹੈ ਜਾਂ ਕੋਈ ਫੈਸਲਾ ਲੈਣਾ ਤਾਂ ਅਕਾਲੀ ਦਲ 'ਚ ਇੱਕ ਇੱਕ ਪ੍ਰੋਸੈਸ ਤਾਂ ਹੈਗਾ ਨਾ, ਭਾਵੇਂ ਉਹਨੂੰ ਅਡਾਪਟ ਨਹੀਂ ਕਰਦੇ।
ਹੂੰ
ਸੁਖਬੀਰ ਸਿੰਘ ਬਾਦਲ ਜਿਹੜੇ ਨੇ ਪ੍ਰਧਾਨ ਨੇ, ਉਹ ਬਹੁਤਾ ਆਪਣੇ ਵੱਲੋਂ ਕਰ ਦਿੰਦੇ ਆ ਹਰੇਕ ਫੈਸਲਾ, ਪਰ ਇਹ ਉਹ ਹੁਣ ਢੀਂਡਸੇ ਵਾਲੇ ਮੁੱਦੇ 'ਤੇ ਘਿਰੇ ਹੋਏ ਆ ਵੀ ਢੀਂਡਸੇ ਦੀ ਟਿਕਟ ਕੱਟਤੀ, ਬਿਨਾਂ ਕਿਸੇ ਤੋਂ ਪੁੱਛੇ ਦੱਸੇ ਕੱਟਤੀ, ਔਰ ਕਈ ਜਿਹੜੀ ਸੀਨੀਅਰ ਲੀਡਰਸ਼ਿਪ ਦੇ ਅਕਾਲੀ ਆਗੂ ਨੇ ਉਹਨਾਂ ਨੇ ਇਸ ਗੱਲ ਦਾ ਵਿਰੋਧ ਵੀ ਕੀਤਾ।
ਹੂੰ
ਔਰ ਹੁਣ ਉਹ ਮੈਨੂੰ ਲੱਗਦਾ ਵੀ ਜਲਦ ਕੋਈ ਜਿਹੜਾ ਇਸ ਹਲਕੇ ਤੋਂ ਭਾਈ ਅੰਮ੍ਰਿਤਪਾਲ ਦੀ ਸਪੋਰਟ ਦਾ ਜਿਹੜਾ ਅਕਾਲੀ ਦਲ ਐਲਾਨ ਕਰ ਦੂਗਾ ਤੇ ਹੋਰ ਵੀ ਪੰਥਕ ਜਥੇਬੰਦੀਆਂ ਤੇ ਇਸ ਹਲਕੇ ਦੇ ਜਿਹੜੇ ਹਾਲਾਤ ਨੇ ਹੁਣ ਜਿਹੜੇ ਉਹ ਇੱਕ ਲਹਿਰ ਵੀ ਖੜ੍ਹੀ ਹੋ ਸਕਦੀ ਹੈ ਉਸ ਹਲਕੇ 'ਚ, ਕਿਉਂਕਿ ਪੰਥਕ ਹਲਕਾ ਸਿੱਖ ਹਲਕਿਆਂ ਨਾਲ ਜੁੜਿਆ ਹੋਇਆ ਹਲਕਾ।
ਹੂੰ
ਔਰ ਪਹਿਲਾਂ ਇਸ ਹਲਕੇ ਤੋਂ ਜੇ ਗੱਲ ਕਰ ਲਈਏ ਤਾਂ ਬੀਬੀ ਜੰਗੀਰ ਕੌਰ ਦੇ ਮੁਕਾਬਲੇ ਜਿਹੜੀ ਹੈ ਆਪਣੇ ਜਿਹੜੇ ਐਡਵੋਕੇਟ ਜਿਹੜੇ ਮਨੁੱਖੀ ਅਧਿਕਾਰਾਂ ਦੀ ਲੜਾਈ ਲੜ ਰਹੇ ਸੀ, ਕੀ ਨਾਂ ਉਹਨਾਂ ਦੇ, ਬੀਬੀ ਪਰਮਜੀਤ ਕੌਰ ਖਾਲੜਾ, ਉਹ election ਲੜੇ ਆ ਇਸ ਹਲਕੇ ਤੋਂ।
ਹੂੰ
ਉਦੋਂ ਵੀ ਅਕਾਲੀ ਦਲ ਹਾਰਿਆ, ਬੀਬੀ ਜੰਗੀਰ ਕੌਰ ਇਸੇ ਕਰਕੇ ਹਾਰੀ ਆ ਉੱਥੇ ਕਿਉਂਕਿ ਅਕਾਲੀ ਦਲ ਉਹ ਅਲੱਗ ਖੜ੍ਹੇ ਹੋ ਗਏ। ਮੇਰੇ ਕਹਿਣ ਦਾ ਮਤਲਬ ਵੀ ਇਸ ਥਾਂ 'ਤੇ ਹੁਣ ਅਕਾਲੀ ਦਲ ਲਈ ਵੀ ਇੱਕ ਚੰਗਾ ਮੌਕਾ ਕਿ ਉਹ ਪੰਥਕ ਧਿਰਾਂ 'ਚ ਜਿਹੜੀ ਆਪਣੀ ਗੁਆਚੀ ਹੋਈ ਸਾਖ ਹੈ ਉਹਨੂੰ ਬਹਾਲ ਕਰਨ ਲਈ, ਜਾਂ ਪੰਥਕ ਹਲਕਿਆਂ 'ਚ ਜਾਂ ਪੰਥਕ ਧਰਾਤਲ 'ਤੇ ਆਪਣੀ ਵਾਪਸੀ ਲਈ, ਕਿਉਂਕਿ ਪੰਥਕ ਏਜੰਡੇ 'ਤੇ ਉਹ ਵਾਪਸੀ ਦਾ ਰਾਹ ਲੱਭ ਰਿਹਾ।
ਹੂੰ ਜੀ
ਇਸ ਸਮੇਂ ਮੇਰੇ ਖਿਆਲ ਹੈ ਅਕਾਲੀ ਦਲ ਜਿਹੜਾ ਸਪੋਰਟ ਕਰੂਗਾ। ਤੁਹਾਨੂੰ ਮੈਂ ਲੰਬੀ ਜਿਹੜੀ ਵਿਸਥਾਰ ਨਾਲ ਇਸ ਹਲਕੇ ਬਾਰੇ ਜਾਂ ਜੋ ਹਾਲਾਤ ਨੇ ਜਾਂ ਜਿਸ ਤਰ੍ਹਾਂ ਦਾ ਆਪਾਂ ਨੂੰ ਨਜ਼ਰ ਆ ਰਿਹਾ ਉਹ ਸਾਰਾ ਕੁਝ ਮੈਂ ਤੁਹਾਨੂੰ ਜ਼ਿਕਰ ਕਰਤਾ ਜੀ।
ਜੀ ਹੂੰ ਜੀ। ਤਾਂ ਅੱਗੇ ਜੇ ਗੱਲ ਕਰੀਏ ਤਾਂ khadoor sahib ਹਲਕੇ ਤੋਂ ਹਾਲੇ ਤੱਕ ਕਾਂਗਰਸ ਤੋਂ ਵੀ ਕੋਈ ਉਮੀਦਵਾਰ ਐਲਾਨਿਆ ਨਹੀਂ ਗਿਆ।
ਹਾਂ, ਇਹ ਗੱਲ ਵੀ ਸਹੀ ਹੈ, khadoor sahib ਹਲਕੇ ਤੋਂ ਕਾਂਗਰਸ ਪਾਰਟੀ ਵੀ ਅਜੇ ਆਪਣਾ ਉਮੀਦਵਾਰ ਲੱਭ ਰਹੀ ਹੈ।
ਹੂੰ
ਪੰਜ ਹਲਕੇ ਨੇ ਪੰਜਾਬ 'ਚ ਜਿਨ੍ਹਾਂ ਤੋਂ ਅਜੇ ਕਾਂਗਰਸ ਨੇ ਆਪਣੇ ਉਮੀਦਵਾਰ ਨਹੀਂ ਐਲਾਨੇ, ਉਹ 'ਚ ਲੁਧਿਆਣਾ ਵੀ ਹੈ, ਹੋਰ ਵੀ ਹਲਕੇ ਨੇ, ਗੁਰਦਾਸਪੁਰ ਵੀ ਹੈ।
ਜੀ
ਔਰ khadoor sahib ਹਲਕੇ ਦਾ ਵੀ ਸਹੀ ਹੈ ਜ਼ਿਕਰ ਹੈ, ਉੱਥੇ ਜਿਹੜੇ ਹੁਣ ਜੇ ਦੇਖਿਆ ਜਾਵੇ ਤਾਂ ਜਿਹੜਾ ਅੱਜ ਕਾਂਗਰਸ ਪਾਰਟੀ ਦੀ ਹਾਈ ਕਮਾਨ ਦੀ ਕਹਿੰਦੇ ਮੀਟਿੰਗ ਹੋ ਰਹੀ ਹੈ, ਹੋ ਸਕਦਾ ਉਹ 'ਚ ਜਿਹੜੇ ਪੰਜਾਬ ਦੇ ਪੰਜੇ ਹਲਕੇ ਹੈਗੇ ਨੇ ਉਹਨਾਂ ਤੋਂ ਉਮੀਦਵਾਰ ਐਲਾਨ ਦਿੱਤੇ ਜਾਣ।
ਹੂੰ ਜੀ
ਔਰ khadoor sahib ਹਲਕੇ ਦੀ ਗੱਲ ਕਰੀਏ ਤਾਂ ਉੱਥੋਂ ਜਿਹੜੇ ਲੋਕਲ ਜੇ ਉਮੀਦਵਾਰ ਦੇਖੀਏ ਤਾਂ ਰਾਣਾ ਗੁਰਜੀਤ ਜਿਹੜੇ ਬੜੇ ਉੱਥੋਂ ਸਟਰੋਂਗ ਉਮੀਦਵਾਰ ਮੰਨੇ ਜਾਂਦੇ ਆ, ਔਰ ਉਹਨਾਂ ਦਾ ਉਹ ਨਿੱਜੀ ਹਲਕਾ ਵੀ ਹੈ।
ਹੂੰ ਜੀ
ਉਹ ਉਹ ਮੰਗ ਕਰ ਰਹੇ ਆ ਵੀ ਭਾਵੇਂ ਮੈਨੂੰ ਅਨੰਦਪੁਰ ਸਾਹਿਬ ਤੋਂ ਲੜਾ ਦਿਓ ਜਾਂ ਇੱਥੋਂ ਲੜਾ ਦਿਓ। ਔਰ ਨਵੀਂ ਨਵੀਂ ਹੁਣ ਜਿਹੜੀ ਚਰਚਾ ਉਹ 'ਚ ਕੁਲਵੀਰ ਸਿੰਘ ਜੀਰਾ ਜਿਹੜੇ ਕਿ ਕਾਂਗਰਸ ਦੇ ਸਾਬਕਾ ਵਿਧਾਇਕ ਨੇ, ਉਹਨਾਂ ਦੇ ਨਾਂ ਦਾ ਵੀ ਜ਼ਿਕਰ ਆ ਰਿਹਾ, ਕਿਉਂਕਿ ਉਹ ਵੀ ਉਹ ਲੋਕ ਸਭਾ ਹਲਕੇ ਨਾਲ ਸੰਬੰਧਿਤ ਨੇ ਔਰ ਇਹ ਲੋਕ ਸਭਾ ਹਲਕਾ ਬੜਾ ਵੱਡਾ ਹਲਕਾ ਔਰ ਕਾਂਗਰਸ ਇੱਥੋਂ ਜਿਹੜੀ ਆ ਉਹ ਆਪਣਾ ਇਹਨਾਂ ਚੋਂ ਕਿਸੇ ਨੂੰ ਉਮੀਦਵਾਰ ਐਲਾਨ ਸਕਦੀ ਹੈ।
ਹੂੰ ਜੀ।
ਜਾਂ ਕਾਂਗਰਸ ਅਜੇ ਇਹ ਵੀ ਦੇਖ ਰਹੀ ਹੈ ਵੀ ਸ਼ਾਇਦ ਅਕਾਲੀ ਦਲ ਤੇ ਜਿਹੜੀ ਹੈਗੀ ਆ ਭਾਈ ਅੰਮ੍ਰਿਤਪਾਲ ਸਿੰਘ ਵੱਖ-ਵੱਖ ਚੋਣ ਲੜਨ, ਅਕਾਲੀ ਦਲ ਇੱਥੋਂ ਚੋਣ ਮੈਦਾਨ 'ਚ ਕੋਈ ਆਪਣਾ ਵੱਖਰਾ ਉਮੀਦਵਾਰ ਐਲਾਨੇ ਜਾਂ ਉਤਾਰੇ, ਤਾਂ ਉਸ ਦੌਰ 'ਚ ਕਾਂਗਰਸ ਆਪਦਾ ਲਾਭ ਵੀ ਦੇਖਦੀ ਪਈ ਹੈ।
ਜੀ।
ਜੇ ਜੇ ਅਕਾਲੀ ਦਲ ਭਾਈ ਅੰਮ੍ਰਿਤਪਾਲ ਸਿੰਘ ਤੇ ਅਕਾਲੀ ਦਲ ਦੇ ਉਮੀਦਵਾਰ ਆਹਮੋ ਸਾਹਮਣੇ ਹੋ ਜਾਂਦੇ ਆ, ਉੱਤੇ ਮੁਕਾਬਲੇ 'ਚ ਆ ਜਾਂਦੇ ਆ, ਤੇ ਉੱਥੇ ਫਿਰ ਉਹ ਕੁਦਰਤੀ ਹੈ ਵੀ ਜਿਹੜੀ ਫਾਈਟ 'ਚ ਨਹੀਂ ਰਹਿਣਾ, ਅਕਾਲੀ ਦਲ ਫਾਈਟ 'ਚ ਨਹੀਂ ਰਹਿਣਾ ਗਾ।
ਜੀ।
ਭਾਵੇਂ aam aadmi party ਤੇ ਕਾਂਗਰਸ, ਬਹੁਤੇ ਹਲਕਿਆਂ 'ਚ ਵੀ ਦੇਖ ਲਈਏ ਤਾਂ aam aadmi party ਤੇ ਕਾਂਗਰਸ ਹੀ ਭਿੜਦੀ ਲੱਗਦੀ ਹੈ, ਹੈ ਨਾ।
ਹੂੰ ਬਿਲਕੁਲ
ਤੇ ਉਸ ਹਲਕੇ 'ਚ ਵੀ ਫਿਰ ਹਾਲਾਤ ਇਹੋ ਜਿਹੇ ਹੋ ਜਾਣਗੇ, ਜਿਹੜਾ ਮੁੱਖ ਮੁਕਾਬਲਾ ਤਾਂ ਫਿਰ ਕਾਂਗਰਸ ਤੇ aam aadmi party 'ਚ ਹੀ ਰਹਿ ਜਾਊਗਾ।
ਹੂੰ
ਔਰ aam aadmi party ਉੱਥੋਂ ਜਿਹੜੇ ਆ ਆਪਣੇ ਭੁੱਲਰ ਜਿਹੜੇ ਹੈਗੇ ਨੇ, laljit bhullar, ਉਹਨਾਂ ਨੂੰ ਉਮੀਦਵਾਰ ਐਲਾਨ ਹੀ ਚੁੱਕੀ ਹੈ।
ਜੀ
ਭਾਵੇਂ ਉਹਨਾਂ ਦੀਆਂ ਵੀ ਚਰਚਾਵਾਂ ਚੱਲਦੀਆਂ ਵੀ ਉਹਨਾਂ ਨੂੰ ਬਦਲਿਆ ਜਾ ਸਕਦਾ, ਪਰ ਮੈਨੂੰ ਲੱਗਦਾ ਵੀ ਜਿਹੜੇ ਹਾਲਾਤ ਨੇ ਹੁਣ ਇਹੋ ਜਿਹੇ ਸਮੇਂ ਸ਼ਾਇਦ ਨਾ ਵੀ ਬਦਲਿਆ ਜਾਵੇ, ਬਦਲ ਵੀ ਸਕਦੇ ਆ, ਹਨ, ਇਹ ਚਰਚਾਵਾਂ ਨੇ, ਇਹ ਇਹ ਸਵਾਲ ਹੈ ਹਜੇ।
ਹੂੰ ਜੀ।
ਹਾਂਜੀ,
ਤਾਂ ਲੁਧਿਆਣੇ ਹਲਕੇ ਦੀ ਗੱਲ ਕਰੀਏ ਤਾਂ ਰਵਨੀਤ ਸਿੰਘ ਬਿੱਟੂ ਦੇ ਵਿਰੁੱਧ ਹੁਣ ਇਹ ਚਰਚਾ ਉੱਠ ਰਹੀ ਹੈ ਕਿ ਉਹਨਾਂ ਦੇ ਚਚੇਰੇ ਭਰਾ ਗੁਰਕੀਰਤ ਸਿੰਘ ਕੋਟਲੀ ਨੂੰ ਹੀ ਸ਼ਾਇਦ ਉਹਨਾਂ ਦੇ ਵਿਰੁੱਧ ਚੋਣ ਮੈਦਾਨ 'ਚ ਉਤਾਰਿਆ ਜਾਏਗਾ। ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ?
ਦੇਖੋ ਇਹ ਚਰਚਾ ਤਾਂ ਹੈਗੀ ਆ, ਕਿਉਂਕਿ ਸੋਸ਼ਲ ਮੀਡੀਆ 'ਤੇ ਤਾਂ ਤੁਹਾਨੂੰ ਪਤਾ ਵੀ ਬਹੁਤ ਸਾਰੀਆਂ ਅਫਵਾਹਾਂ ਜਿਹੜੀਆਂ ਝੂਠੀਆਂ ਅਫਵਾਹਾਂ ਵੀ ਜਾਂ ਕਿਆਸ ਰਾਈਆਂ ਵੀ ਜਿਹੜੀਆਂ ਉਹ ਉਹਨਾਂ 'ਤੇ ਮੋਹਰ ਲਾ ਦਿੱਤੀ ਜਾਂਦੀ ਹੈ, ਹੈ ਨਾ।
ਹੂੰ ਬਿਲਕੁਲ ਹੂੰ
ਔਰ ਇਹ ਚਰਚਾ ਜ਼ਰੂਰ ਹੈ, ਔਰ ਇਹ ਤਾਂ ਚਰਚਾ ਜਿਹੜੀ ਹੈ ਪ੍ਰਿੰਟ ਮੀਡੀਆ 'ਚ ਜਾਂ ਵੱਡੇ ਜਿਹੜੇ ਚੈਨਲ ਆ ਉਹਨਾਂ 'ਤੇ ਵੀ ਇਹ ਗੱਲ ਚੱਲੀ ਹੈ, ਚਰਚਾ ਚੱਲੀ ਹੈ ਕਿ ਗੁਰਕੀਰਤ ਕੋਟਲੀ ਨੂੰ ਕਾਂਗਰਸ ਇੱਥੋਂ ਉਤਾਰ ਸਕਦੀ ਹੈ।
ਜੀ।
ਪਰ ਮੈਨੂੰ ਕਿਉਂਕਿ ਹਰ ਬੰਦੇ ਦੀ ਇੱਕ ਜਿਹੜੇ ਅਜਿਹਾ ਧੜਾ ਵੀ ਹੈਗਾ ਜਾਂ ਅਜਿਹੇ ਲੋਕ ਜਾਂ ਕਾਂਗਰਸ ਦੇ ਲੀਡਰਸ਼ਿਪ ਵੀ ਹੈਗੀ ਹੈ, ਜਦੋਂ ਉਹਨਾਂ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦੇ ਆ ਵੀ ਕਾਂਗਰਸ ਇੱਦਾਂ ਦਾ ਕਿਵੇਂ ਰਿਸਕ ਲੈ ਲੂਗੀ।
ਹੂੰ
ਜੇ ਗੱਲ ਕਰੀਏ ਤਾਂ ਬੇਅੰਤ ਪਰਿਵਾਰ ਦੀ ਗੱਲ ਕਰੀਏ, ਬੇਅੰਤ ਪਰਿਵਾਰ ਜੇ ਬਿੱਟੂ ਇੱਥੋਂ ਕਾਂਗਰਸ ਨੂੰ ਛੱਡਦੇ ਆ, ਭਾਜਪਾ 'ਚ ਚਲੇ ਜਾਂਦੇ ਆ, ਉੱਤੇ ਜਦੋਂ ਕਾਂਗਰਸ ਹਾਈ ਕਮਾਨ 'ਚ ਗੱਲ ਹੁੰਦੀ ਹੈ, ਨੈਸ਼ਨਲ ਪੱਧਰ 'ਤੇ ਕਾਂਗਰਸ 'ਚ ਗੱਲ ਹੁੰਦੀ ਹੈ, ਨੈਸ਼ਨਲ ਲੀਡਰਸ਼ਿਪ 'ਚ ਕਾਂਗਰਸ ਦੀ 'ਚ ਗੱਲ ਹੁੰਦੀ ਹੈ ਬਿੱਟੂ ਦੇ ਕਾਂਗਰਸ ਛੱਡਣ ਦੀ, ਤਾਂ ਪਹਿਲਾਂ ਉੱਥੇ ਬੇਅੰਤ ਪਰਿਵਾਰ ਦੀ ਗੱਲ ਹੁੰਦੀ ਹੈ, ਬਿੱਟੂ ਦਾ ਨਾਂ ਦੋ ਨੰਬਰ 'ਤੇ ਆਉਂਦਾ।
ਹੂੰ ਹੂੰ ਜੀ। ਹੂੰ
ਤੇ ਜੇ ਬੇਅੰਤ ਪਰਿਵਾਰ ਉਹ ਇਹ ਉੱਥੇ ਇਹ ਲੱਗਦਾ ਵੀ ਬੇਅੰਤ ਪਰਿਵਾਰ ਇਸ ਇਹ ਹਾਲਾਤਾਂ 'ਚ ਪਹੁੰਚ ਗਿਆ ਵੀ ਕਾਂਗਰਸ ਨੂੰ ਛੱਡ ਗਿਆ ਲੁਧਿਆਣੇ 'ਚ, ਤਾਂ ਫਿਰ ਉੱਥੇ ਤੁਹਾਨੂੰ ਲੱਗਦਾ ਵੀ ਜਿਹੜਾ ਹੈਗਾ ਗੁਰਕੀਰਤ ਉਸੇ ਪਰਿਵਾਰ ਨਾਲ ਸੰਬੰਧਿਤ ਹੀ ਹੈ, ਉਹਦਾ ਭਰਾ ਹੈ, ਸਕਾ ਭਰਾ ਹੈ, ਫਿਰ ਕਾਂਗਰਸ ਰਿਸਕ ਲੈ ਸਕਦੀ ਹੈ?
ਹੂੰ ਹੂੰ ਬਿਲਕੁਲ
ਲੱਗਦਾ ਇੱਦਾਂ ਦਾ?
ਬਿਲਕੁਲ।
ਜੇ ਜੇ ਕਾਂਗਰਸੀ ਜਿਹੜੇ ਇਸ ਮੁੱਦੇ 'ਤੇ ਗੱਲ ਕਰਦੇ ਆ ਜਾਂ ਹੋਰ ਵੀ ਜਿਹੜੇ ਸਿਆਸੀ ਮਾਹਰ ਨੇ ਜਦੋਂ ਉਹ ਗੱਲ ਕਰਦੇ ਆ, ਤਾਂ ਇਹ ਉਹ 'ਚ ਗੱਲ 'ਚ ਦਮ ਲੱਗਦਾ। ਭਾਵੇਂ ਕਾਂਗਰਸ ਇਹ ਹੈਗੀ ਆ ਵੀ ਕਾਂਗਰਸ 'ਚ ਇਹ ਹੈਗਾ ਵੀ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਕਾਂਗਰਸ ਦੀ ਰਹੀ ਹੈ, ਪਰਿਵਾਰਾਂ 'ਚ ਵੀ ਪਾੜਾ ਪਾ ਕੇ ਕਾਂਗਰਸ ਲੜਾਉਂਦੀ ਰਹੀ ਹੈ, ਪਰ ਜੋ ਹਾਲਾਤ ਮੌਜੂਦਾ ਬਣੇ ਹੋਏ ਆ ਮੈਨੂੰ ਲੱਗਦਾ ਨਹੀਂ, ਜਾਂ ਜੇ ਕਾਂਗਰਸੀ ਜਿਹੜੇ ਨੇ ਉਹਨਾਂ ਨਾਲ ਗੱਲ ਕਰੀਏ ਤਾਂ ਨਹੀਂ ਲੱਗਦਾ ਵੀ ਗੁਰਕੀਰਤ ਕੋਟਲੀ ਤੇ ਉਹ ਰਿਸਕ ਲੈਣਗੇ।
ਹੂੰ ਜੀ
ਜੇ ਜੇ ਪੈਸੇ ਵੀ ਆਪਾਂ ਗੱਲ ਕਰ ਲਈਏ, ਕਾਂਗਰਸ ਇੱਥੇ ਤਾਂ ਫਸੀ ਹੋਈ ਆ। ਜੇ ਪਹਿਲਾਂ ਤੁਸੀਂ ਦੇਖ ਲਓ, ਰਾਜਾ ਵੜਿੰਗ ਦਾ ਦੋਸ਼ ਹੈ ਕਿ ਜਿਹੜੀ ਉੱਨੀ ਵਾਲੀ election ਹੈ ਉਹ 'ਚ ਜਿਹੜਾ badal ਪਰਿਵਾਰ ਇਕੱਠਾ ਹੋ ਗਿਆ, ਮਨਪ੍ਰੀਤ badal ਨੇ ਜਿਹੜੀ ਹੈ ਸਪੋਰਟ ਕਰਤੀ ਦੂਜੇ ਪਾਸੇ ਹਰਸਿਮਰਤ ਦੀ, ਉਹ ਹਾਰਿਆ ਹੀ, ਉਹ ਕਹਿੰਦਾ ਮੈਂ ਤਾਂ ਆਇਆ ਚੋਣ, ਭਾਵੇਂ ਬੜਾ ਛੋਟਾ ਫਰਕ ਰਹਿ ਗਿਆ ਸੀ ਵੀਹ ਹਜ਼ਾਰ ਵੋਟਾਂ ਦਾ।
ਹੂੰ ਹੂੰ ਜੀ
ਔਰ ਇਸ ਤਰ੍ਹਾਂ ਭਾਵੇਂ ਉਸ ਪਰਿਵਾਰ 'ਚ ਪਾੜਾ ਵੀ ਸੀ, ਜਦੋਂ ਕੋਈ ਚੋਣ ਜਾਂ ਵੱਡੀ ਜੰਗ ਦੀ ਲੜਾਈ ਦੀ ਗੱਲ ਆਉਂਦੀ ਹੈ ਤਾਂ ਜਿਹੜੇ ਛੋਟੇ ਛੋਟੇ ਮੋਟੇ ਛੋਟੇ ਮੋਟੇ ਪਰਿਵਾਰਾਂ 'ਚ ਕੋਈ ਮੂੰਹ ਮੁਟਾਵ ਹੁੰਦੇ ਆ ਤਾਂ ਉਹ ਉਹ ਕਵਰ ਹੋ ਜਾਂਦੇ ਨੇ।
ਜੀ ਹੂੰ
ਔਰ ਇਸ ਪਰਿਵਾਰ 'ਚ ਤਾਂ ਮੇਰੇ ਖਿਆਲ 'ਚ ਕੋਈ ਇਸ ਲੈਵਲ ਦਾ, ਜਿਹੋ ਜਿਹਾ badal ਪਰਿਵਾਰ 'ਚ ਆਪਸੀ ਪਾੜਾ ਸੀ, ਇਸ ਲੈਵਲ ਦਾ ਇਹਨਾਂ 'ਚ ਤਾਂ ਕੋਈ ਪਾੜਾ ਵੀ ਹੈ ਨਹੀਂ, ਕੋਈ ਆਪਸੀ ਸਰੀਕੇਬਾਜ਼ੀ ਵੀ ਇਸ ਲੈਵਲ ਦੀ ਹੈ ਨਹੀਂ ਗੀ, ਹੈ ਨਾ।
ਜੀ ਹੂੰ
ਅਤੇ ਇਸ ਸਮੇਂ ਕਿ ਜਦੋਂ ਜਦੋਂ ਬਿੱਟੂ ਨੂੰ ਚੱਲ ਰਹੀ ਹੈ ਚਰਚਾ ਚੱਲ ਰਹੀ ਹੈ ਵੀ ਜੇ ਭਾਜਪਾ ਦੀ ਸਰਕਾਰ ਬਣਦੀ ਹੈ ਕੇਂਦਰ 'ਚ ਦੁਬਾਰਾ ਤਾਂ ਬਿੱਟੂ ਮੰਤਰੀ ਬਣੂਗਾ, ਇਹ ਗੱਲ ਚੱਲਦੀ ਪਈ ਹੈ, ਹੈ ਨਾ।
ਹੂੰ ਹੂੰ
ਔਰ ਫਿਰ ਇਸ ਹਾਲਾਤਾਂ 'ਚ ਕਿਸ ਤਰ੍ਹਾਂ ਪਰਿਵਾਰ ਹੀ ਬਿੱਟੂ ਦੇ ਖਿਲਾਫ ਖੜ੍ਹ ਜੂਗਾ, ਹੈ ਨਾ।
ਜੀ
ਔਰ ਇਹ ਉਹੀ ਮੈਨੂੰ ਲੱਗਦਾ ਨਹੀਂ। ਔਰ ਜਿਹੜੇ ਕਾਂਗਰਸੀ ਵੀ ਇਸ ਮੁੱਦੇ 'ਤੇ ਇੱਕ ਇਹ ਰਾਏ ਦਿੰਦੇ ਆ ਜਾਂ ਇਹ ਸੁਝਾਅ ਦਿੰਦੇ ਆ ਜਾਂ ਇਹ ਤਰਕ ਰੱਖਦੇ ਆ, ਉਹਨਾਂ ਦੇ ਤਰਕ 'ਚ ਵੀ ਇਹ ਦਮ ਹੈ, ਹੈ ਨਾ।
ਹੂੰ ਬਿਲਕੁਲ।
ਅਤੇ ਦੂਜਾ ਜੇ ਆਪਾਂ ਚਲੋ ਮਲੂਕਾ ਪਰਿਵਾਰ ਦੀ ਵੀ ਗੱਲ ਕਰੀਏ, ਮਲੂਕਾ ਪਰਿਵਾਰ ਨੂੰਹ ਪੁੱਤ ਜਿਹੜੇ ਹੈਗੇ ਨੇ ਪਰਮਪਾਲ ਕੌਰ ਆਈ ਏ ਐਸ ਅਤੇ ਉਹਨਾਂ ਦੇ ਪਤੀ ਗੁਰਪ੍ਰੀਤ ਸਿੰਘ, ਉਹ ਮਲੂਕਾ ਉਹ ਚਲੇ ਗਏ ਨੇ ਭਾਜਪਾ 'ਚ।
ਹੂੰ ਜੀ ਹੂੰ ਜੀ
ਔਰ ਤੁਸੀਂ ਹਰ ਰੋਜ਼ ਚਰਚਾ ਸੁਣ ਲਓ ਜਾਂ ਮਲੂਕਾ ਜਿਹੜੇ ਹੈਗੇ ਨੇ ਸਿਕੰਦਰ ਸਿੰਘ ਮਲੂਕਾ, ਉਹਨਾਂ ਦੀ ਸਥਿਤੀ ਦੇਖ ਲਓ, ਉਹ ਫਸੇ ਹੋਏ ਨਜ਼ਰ ਆ ਰਹੇ ਆ।
ਬਿਲਕੁਲ ਬਿਲਕੁਲ।
ਭਾਵੇਂ ਪਹਿਲਾਂ ਮੁੱਢਲੇ ਦਿਨਾਂ 'ਚ ਇਹ ਸੀਗਾ ਵੀ akali dal ਨਾਲ ਹੀ ਚੱਲਣਗੇ ਜਾਂ akali dal ਨਾਲ ਖੜ੍ਹੇ ਆ ਉਹ, ਉਹਨਾਂ ਦੇ ਬਿਆਨ ਵੀ ਆਏ ਆ, ਪਰ ਹੁਣ ਜਿਉਂ-ਜਿਉਂ ਟਾਈਮ ਪੈ ਰਿਹਾ, ਜਿਉਂ-ਜਿਉਂ ਅੱਗੇ ਚੱਲ ਰਹੀ ਹੈ ਚੋਣ ਮੁਹਿੰਮ, ਤਾਂ ਇਹ ਇਹ ਗੱਲ ਤੈਅ ਹੁੰਦੀ ਆ ਰਹੀ ਹੈ ਵੀ ਮਲੂਕਾ ਨੂੰਹ ਪੁੱਤ ਦੇ ਮਗਰ ਜਾਊਗਾ ਹੀ।
ਹੂੰ ਜੀ ਜੀ
ਇਸੇ ਤਰ੍ਹਾਂ ਮਤਲਬ ਇਹ ਜਿਹੜੀ ਉਹਨਾਂ ਦੀ ਤਰਕ ਹੈ ਕਾਂਗਰਸੀਆਂ ਦੀ ਜਾਂ ਸਿਆਸੀ ਮਾਹਰਾਂ ਦੀ ਇਹ ਤਰਕ ਹੈ ਕਿ ਇਹ ਜਿਹੜੀਆਂ ਕਿ ਕਿਉਂਕਿ ਬਹੁਤ ਸਾਰੀਆਂ ਸੋਸ਼ਲ ਮੀਡੀਆ 'ਤੇ ਬਹੁਤ ਸਾਰੀਆਂ ਨਿੱਕੀ ਜਿਹੀ ਗੱਲ ਨੂੰ ਲੈ ਕੇ ਹੀ ਜਿਹੜੀ ਹੈ, ਕਿਉਂਕਿ ਵਿਊਜ਼ ਲੈਣ ਲਈ ਜਾਂ ਹੋਰ ਚਰਚਾ ਛੇੜ ਦਿੱਤੀ ਜਾਂਦੀ ਹੈ, ਔਰ ਕਈ ਫਿਰ ਵੱਡੇ ਚੈਨਲਾਂ ਨੂੰ ਵੀ ਕਿਉਂ ਜਦੋਂ ਚਰਚਾ ਸ਼ੁਰੂ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਇਸ ਮੁੱਦੇ 'ਤੇ ਅਜਿਹੀਆਂ ਚਰਚਾਵਾਂ 'ਤੇ ਰਾਏ ਜਾਂ ਕੋਈ ਗੱਲਬਾਤ ਅੱਗੇ ਕਰਨੀ ਪੈਂਦੀ ਹੈ।
ਹੂੰ ਬਿਲਕੁਲ।
ਪਰ ਅੱਜ ਦੀ ਡੇਟ 'ਚ ਭਾਵੇਂ ਇੱਥੋਂ ਜਿਹੜਾ ਹੈਗਾ ਪ੍ਰਗਟ ਸਿੰਘ ਜਿਹੜੇ ਓਲੰਪੀਅਨ ਨੇ, ਉਹਨਾਂ ਦਾ ਨਾਂ ਵੀ ਚੱਲਿਆ ਲੁਧਿਆਣਾ ਹਲਕੇ ਤੋਂ ਕਾਂਗਰਸ ਵੱਲੋਂ। ਪਰ ਜਿਹੜਾ ਆਸ਼ੂ ਹੈ, ਆਸ਼ੂ ਦਾ ਨਾਂ ਜਿਹੜਾ ਜਿਹੜਾ ਸਾਬਕਾ ਮੰਤਰੀ ਨੇ, ਉਹਨਾਂ ਦਾ ਨਾਂ ਜਿਹੜਾ ਚੱਲ ਰਿਹਾ, ਭਾਵੇਂ ਹੁਣ ਪ੍ਰਗਟ ਸਿੰਘ ਦਾ ਫੇਰ ਪਿੱਛੇ ਹਟ ਗਿਆ, ਕਿਉਂਕਿ ਕਾਂਗਰਸ ਦੀ ਇਹ ਨੀਤੀ ਵੀ ਹੈ ਬਈ ਚਰਚਾ ਕਰਾ ਕੇ ਲੋਕਾਂ ਦਾ ਧਿਆਨ ਖਿੱਚੀ ਰੱਖਣਾ ਹਲਕਿਆਂ ਤੇ, ਜਾਂ ਲੋਕ ਜਿਹੜੇ ਹਲਕੇ ਉਹ ਹੋਣ ਬਈ ਜਿੱਥੋਂ ਫਾਈਟ ਨੂੰ ਮਜ਼ਬੂਤ ਕਰਨਾ ਹੋਵੇ, ਉੱਥੇ ਧਿਆਨ ਕੇਂਦਰਿਤ ਕਰਕੇ ਰੱਖਣਾ ਹਲਕੇ ਦੇ ਲੋਕਾਂ ਦਾ।
ਜੀ,
ਅੱਜ ਆ ਰਿਹਾ ਕੈਂਡੀਡੇਟ, ਅੱਜ ਐਲਾਨ ਹੋ ਰਿਹਾ, ਕੱਲ੍ਹ ਨੂੰ ਹੋ ਰਿਹਾ, ਪਰਸੋਂ ਨੂੰ ਹੋ ਰਿਹਾ, ਫਿਰ ਰੁਕ ਗਿਆ, ਆਹ ਚਿਹਰਾ ਨਵਾਂ ਆ ਗਿਆ। ਇਹ ਇਸ ਤਰ੍ਹਾਂ ਕਾਂਗਰਸ ਲੁਧਿਆਣੇ 'ਚ ਵੀ ਇੱਦਾਂ ਦੀ ਕੋਈ ਆਪਦੀ ਰਣਨੀਤੀ ਨੂੰ ਅਪਣਾ ਕੇ ਇੱਦਾਂ ਦਾ ਉਹ ਕਰ ਰਹੀ ਹੈ ਜਾਂ ਬਰੀਕੀ ਨਾਲ ਘੋਖ ਰਹੀ ਹੈ ਕਿ ਅਸੀਂ ਇੱਥੋਂ ਕਿਹੜਾ ਕੈਂਡੀਡੇਟ ਲਿਆਈਏ, ਹੈ ਨਾ।
ਜੀ
ਕਿਉਂਕਿ ਕਾਂਗਰਸ ਇੱਥੇ ਕਾਫੀ ਮਜ਼ਬੂਤ ਆ ਲੁਧਿਆਣੇ 'ਚ ਵੀ, ਭਾਵੇਂ ਬਿੱਟੂ ਦੇ ਕਰਕੇ ਕਾਂਗਰਸ ਬੈਕਫੁੱਟ 'ਤੇ ਲੱਗਦੀ ਸੀ, ਪਰ ਹੁਣ ਜੇ ਕਾਂਗਰਸ ਇੱਥੋਂ ਕੋਈ ਮਜ਼ਬੂਤ ਉਮੀਦਵਾਰ ਲੈ ਆਉਂਦੀ ਆ ਤਾਂ ਇੱਥੇ ਕਾਂਗਰਸ ਫਾਈਟ 'ਚ ਹੋਊਗੀ।
ਹੂੰ
ਔਰ ਆਸ਼ੂ ਦਾ ਨਾਂ ਚੱਲ ਰਿਹਾ ਅਤੇ ਜਿਹੜੀ ਪ੍ਰਗਟ ਸਿੰਘ ਨੇ ਉਹਨਾਂ ਦਾ ਵੀ ਨਾਂ ਚੱਲਦਾ ਹੈ ਨਾ।
ਜੀ
ਅਤੇ ਤੁਸੀਂ ਮਤਲਬ ਇਹ ਇਹ ਇਹਦੇ ਬਾਰੇ ਜਿਹੜਾ ਹੈਗਾ ਉਹ ਉਮੀਦਵਾਰ ਆਉਣ 'ਤੇ ਬਾਅਦ ਹੀ ਪਤਾ ਲੱਗੂਗਾ ਵੀ ਕਿਹੜਾ ਆਉਂਦਾ, ਹੈ ਨਾ।
ਜੀ
ਪਰ ਮੈਨੂੰ ਲੱਗਦਾ ਉਹ ਰਿਸਕ ਹੋਊਗਾ ਜਿਹੜਾ ਮੇਰੀ ਵੀ ਹੈਗੀ ਆ ਜਾਂ ਹੋਰ ਕਾਂਗਰਸੀਆਂ ਦਾ ਵੀ ਇਹਦੇ ਬਾਰੇ ਤਰਕ ਹੈਗਾ।
ਹੂੰ
ਜੀ ਜੀ।
ਤਾਂ ਅੱਗੇ ਗੱਲ ਕਰੀਏ, ਪੰਜਾਬ ਦੇ ਵਿੱਚ ਹਰ ਇੱਕ ਸਿਆਸੀ ਪਾਰਟੀ ਵੱਲੋਂ ਚੋਣ ਪ੍ਰਚਾਰ ਜ਼ੋਰਾਂ ਤੇ ਕੀਤਾ ਜਾ ਰਿਹਾ, ਤਾਂ ਪੰਜਾਬ ਦੇ ਮੁੱਖ ਮੰਤਰੀ ਅੱਜ ਕੱਲ੍ਹ ਕਿੱਥੇ ਨੇ?
ਭਗਵੰਤ ਮਾਨ ਭਾਵੇਂ ਉਹ ਪਹਿਲਾਂ ਤਾਂ ਜਿਹੜੀਆਂ ਇੰਡੀਆ ਗਰੁੱਪ ਵੱਲੋਂ ਜਿਹੜੀਆਂ ਨੈਸ਼ਨਲ ਪੱਧਰ 'ਤੇ ਕਾਨਫਰੰਸਾਂ ਜਾਂ ਰੈਲੀਆਂ ਜਾਂ ਚੋਣ ਰੈਲੀਆਂ ਹੋ ਰਹੀਆਂ ਸੀ, ਉਹ 'ਚੋਂ ਵੱਖ-ਵੱਖ ਸਟੇਟਾਂ 'ਚ, ਦਿੱਲੀ ਸਮੇਤ ਹੋਰ ਸਟੇਟਾਂ 'ਚ ਜਿਹੜੇ ਇਹਦੇ ਇੰਡੀਆ ਗੱਠਜੋੜ ਦੇ ਹੱਕ 'ਚ ਉਹ ਪ੍ਰਚਾਰ ਕਰਦੇ ਨਜ਼ਰ ਆ ਰਹੇ ਸੀ।
ਹੂੰ ਜੀ ਹੂੰ
ਅਤੇ ਹੁਣ ਉਹ ਪਿਛਲੇ ਦਿਨਾਂ ਤੋਂ ਉਹ ਇੱਥੇ ਹੀ ਹੈ, ਪੰਜਾਬ 'ਚ ਹੀ ਹੈ। ਪਹਿਲਾਂ ਉਹ ਆਪਣੇ ਕਰਕੇ ਆਏ ਆ ਉੱਥੇ ਜਲੰਧਰ 'ਚ ਹਲਕੇ 'ਚ ਪ੍ਰਚਾਰ ਕਰਕੇ ਆਏ ਆ ਔਰ ਰੋਡ ਸ਼ੋਅ ਸੀ ਉਹਨਾਂ ਦਾ, ਉਹ 'ਚ ਕਾਫੀ ਹੁੰਗਾਰਾ ਮਿਲਿਆ ਉੱਥੋਂ ਦੇ ਉਮੀਦਵਾਰ ਨੇ ਜਿਹੜੇ।
ਜੀ ਹੂੰ
ਅਤੇ ਉਹਦੇ ਨਾਲ ਹੀ ਹੁਣ ਅੱਜ ਉਹ ਸੀਗੇ ਫਰੀਦਕੋਟ ਅਤੇ ਫਿਰੋਜ਼ਪੁਰ ਹਲਕਾ, ਜਿਹੜੇ ਦੋ ਹਲਕਿਆਂ 'ਚ ਅੱਜ ਉਹ ਸੀਗੇ।
ਜੀ
ਔਰ ਜਿਹੜਾ ਕਰਮਜੀਤ ਅਨਮੋਲ ਆ, ਉਹਨਾਂ ਦਾ ਜਿਵੇਂ ਕਹਿ ਲਓ ਕਾਲਜ ਟਾਈਮ ਦਾ ਮਿੱਤਰ ਆ, ਅਤੇ ਉਹਦੇ ਤਾਂ ਮੇਰੇ ਖਿਆਲ ਉਹ ਪਹਿਲਾਂ ਵੀ ਜਾਇਆ ਹੀ ਇੱਕ ਦੋ ਵਾਰੀ, ਕਿਉਂਕਿ ਉੱਥੇ ਤਾਂ ਇਹ ਸਮਝਿਆ ਜਾ ਰਿਹਾ ਵੀ ਭਗਵੰਤ ਮਾਨ ਆਪ ਹੀ ਚੋਣ ਲੜ ਰਿਹਾ, ਕਿਉਂਕਿ ਕਰਮਜੀਤ ਅਨਮੋਲ ਉਹਦਾ ਮਿੱਤਰ ਵੀ ਆ, ਉਹਦਾ ਜੇ ਕਹਿ ਲਓ ਫਿਲਮੀ ਲਾਈਨ ਦਾ ਜਾਂ ਵਿਅੰਗਕਾਰੀ ਵਾਲੀ ਲਾਈਨ ਦਾ ਵੀ ਉਹ ਖਾਸ ਸਾਥੀ ਆ, ਔਰ ਉੱਥੋਂ ਚੋਣ ਲੜ ਰਿਹਾ ਅਤੇ ਉਹਦੀ ਪਿੱਠ 'ਤੇ ਅੱਜ ਵੀ ਉਹ ਗਏ ਆ।
ਹੂੰ ਬਿਲਕੁਲ ਹੂੰ ਬਿਲਕੁਲ ਹੂੰ ਜੀ
ਔਰ ਉਹਦੇ ਨਾਲ ਹੀ ਜਿਹੜਾ ਕਾਕਾ ਬਰਾੜ ਨੇ ਫਿਰੋਜ਼ਪੁਰ ਤੋਂ aam aadmi party ਦੇ ਉਮੀਦਵਾਰ, ਉਹਨਾਂ ਦੇ ਹੱਕ 'ਚ ਵੀ ਉਹ ਪ੍ਰਚਾਰ ਲਈ ਅੱਜ ਗਏ ਆ, ਹੈ ਨਾ।
ਹੂੰ
ਉਹ ਪੰਜਾਬ ਦੇ ਜਿਹੜੇ ਹਲਕਿਆਂ 'ਚੋਂ ਪ੍ਰਚਾਰ ਲਈ ਉਤਰਿਆ ਆ। ਔਰ ਜੇ ਦੇਖਿਆ ਜਾਵੇ ਤਾਂ ਜੇ ਵਿਧਾਨ ਸਭਾ ਆਪਾਂ ਪਿੱਛੇ ਚਲੇ ਜਾਈਏ ਚੋਣਾਂ 'ਚ, ਤਾਂ ਜਿਹੜੀ ਭਗਵੰਤ ਮਾਨ ਦਾ ਸਟਾਈਲ ਆ ਜਾਂ ਰੋਡ ਸ਼ੋਅ ਆ ਜਾਂ ਉਹਨਾਂ ਨਾਲ ਲੋਕਾਂ ਦਾ ਲਗਾਓ ਆ, ਉਹ ਉਹ ਇੱਕ ਵੱਖਰੀ ਲਹਿਰ ਜਿਹੀ ਖੜ੍ਹੀ ਕਰ ਜਾਂਦਾ ਹਰੇਕ ਹਲਕੇ ਜਦੋਂ ਲੰਘਦੇ ਆ। ਵਿਧਾਨ ਸਭਾ 'ਚ ਤਾਂ ਇਹ ਕਿਹਾ ਜਾ ਰਿਹਾ ਸੀ ਵੀ ਜਿਹੜੇ ਹਲਕੇ 'ਚ ਭਗਵੰਤ ਮਾਨ ਲੰਘ ਗਿਆ ਉਹ ਹਲਕਾ ਵਿਰੋਧੀ ਉੱਥੋਂ ਸਾਫ਼ ਹੋ ਗਏ, ਔਰ ਇਹ ਆਈ ਵੀ ਹੈ ਤਸਵੀਰ ਵੀ ਸਾਹਮਣੇ ਆਈ ਹੈ, ਬਾਨਵੇਂ ਸੀਟਾਂ ਲੈ ਕੇ ਗਈ ਹੈ, ਹਨਾ। ਪਰ ਉਹ ਹਾਲਾਤ ਤਾਂ ਭਾਵੇਂ ਹੁਣ ਨਹੀਂ ਹੈਗੇ, ਹੁਣ ਤਾਂ ਇਹ ਆ ਵੀ ਜਿੱਥੇ ਜਾਂਦੇ ਆ ਉੱਥੇ ਘੇਰਦੇ ਵੀ ਆ।
ਬਿਲਕੁਲ।
ਔਰ ਅੱਜ ਮੈਂ ਪੜ੍ਹ ਰਿਹਾ ਸੀ ਇੱਕ ਕਿਸਾਨੀ ਗਰੁੱਪ 'ਚ ਇੱਕ ਮੈਸੇਜ ਮੈਨੂੰ ਮੈਨੂੰ ਦਿਖਾ ਰਿਹਾ ਸੀ ਕੋਈ, ਉਹ 'ਚ ਆਇਆ ਹੋਇਆ ਸੀ ਵੀ ਅੱਜ ਭਗਵੰਤ ਮਾਨ ਨੇ ਬਾਘੇ ਪੁਰਾਣੇ ਆਉਣਾ ਤੇ ਉਹਦੇ ਸਵਾਗਤ ਲਈ ਕਿਸਾਨਾਂ ਨੂੰ ਬੇਨਤੀ ਹੈ ਕਿ ਸਾਰੇ ਪੁੱਜੋ। ਸਵਾਗਤ ਦਾ ਮਤਲਬ ਸੀ ਵੀ ਵਿਰੋਧ ਲਈ ਪੁੱਜੋ। ਜੇ ਫਰੀਦਕੋਟ ਹਲਕੇ 'ਚ ਲਾ ਲਈਏ ਤਾਂ ਹੰਸਰਾਜ ਹੰਸ ਤਾਂ ਉੱਥੇ ਵਿਚਾਰਾ ਪਿੱਟਿਆ ਪਿਆ, ਸਭ ਤੋਂ ਵੱਧ ਵਿਰੋਧ ਉਹਦਾ ਉੱਥੇ ਹੋ ਰਿਹਾ, ਔਰ ਹਰ ਥਾਂ ਹੀ ਘੇਰ ਲੈਂਦੇ ਆ ਉੱਥੇ ਤਾਂ ਉਹਨੂੰ ਕਿਸਾਨਾਂ ਨੇ, ਹੈ ਨਾ, ਜਿਹੜੇ ਹਾਲਾਤ ਬਣੇ ਹੋਏ ਆ। ਔਰ ਮੈਂ ਅੱਜ ਸੁਣ ਰਿਹਾ ਸੀ ਕਿ ਉਹਦੀ ਵੀਡੀਓ, ਔਰ ਉਹ ਇਹ ਇਸ ਗੱਲ ਦਾ ਇਤਰਾਜ਼ ਵੀ ਕਰ ਰਿਹਾ ਸੀ ਹੰਸਰਾਜ ਹੰਸ ਬਈ ਮੈਨੂੰ ਹੀ ਕਿਉਂ ਘੇਰਿਆ ਜਾ ਰਿਹਾ, ਮੈਨੂੰ ਹੀ ਕਿਉਂ ਸਵਾਲ ਕੀਤੇ ਜਾ ਰਹੇ ਆ, ਜੇ ਮੈਂ ਸਵਾਲਾਂ ਦੇ ਜਵਾਬ ਵੀ ਦੇ ਰਿਹਾ ਤਾਂ ਫਿਰ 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 ਮੇਰੀ ਸੁਣੀ ਕਿਉਂ ਨਹੀਂ ਜਾ ਰਹੀ, ਹੈ ਨਾ। ਅਤੇ ਅੱਜ ਭਗਵੰਤ ਮਾਨ ਦੇ ਵੀ ਉਹਦੇ ਨਾਲ ਕਰਮਜੀਤ ਅਨਮੋਲ ਵੀ ਉਹਨੂੰ ਵੀ ਇੱਕ ਮੰਡੀ 'ਚ ਹੈਗਾ, ਉੱਥੇ ਸਵਾਲ ਜਵਾਬ ਹੋ ਰਹੇ ਆ ਔਰ ਉੱਚੀ ਆਵਾਜ਼ 'ਚ ਜਿਹੜੇ ਲੋਕ ਸਵਾਲ ਕਰ ਰਹੇ ਆ, ਕਿਉਂਕਿ ਸੱਤਾਧਾਰੀ ਧਿਰ ਹੈ ਜਿਹੜੀ ਉਹ ਭਾਵੇਂ ਕੇਂਦਰ ਦੀ ਭਾਜਪਾ ਚਾਹੇ ਪੰਜਾਬ ਦੀ ਜਿਹੜੀ ਹੈਗੀ ਆ aam aadmi party ਆ, ਸਵਾਲ ਤਾਂ ਦੋਨਾਂ ਨੂੰ ਹੀ ਕਰ ਰਹੀਆਂ ਕਿਸਾਨ ਜਥੇਬੰਦੀਆਂ, ਔਰ ਜਵਾਬ ਵੀ ਮੰਗ ਰਹੀਆਂ, ਲੋਕ ਵੀ ਜਵਾਬ ਮੰਗ ਰਹੇ ਆ, ਕਿਉਂਕਿ ਲੋਕਾਂ ਦੇ ਵੀ ਬਹੁਤ ਸਾਰੇ ਸਵਾਲ ਨੇ, ਚਾਹੇ ਉਹ ਪੰਜਾਬ ਸਰਕਾਰ ਹੈ ਉਹਦੇ ਲਈ ਸਵਾਲ ਨੇ ਵੀ ਆਹ ਤੁਸੀਂ ਵਾਅਦੇ ਕੀਤੇ ਸੀ, ਆਹ ਕਲਚਰ ਲਿਆਵਾਂਗੇ, ਆਹ ਆਹ ਕੁਛ ਅਪਣਾਵਾਂਗੇ। ਇਹ ਨਹੀਂ ਕਹਿ ਸਕਦੇ ਕਿ ਬਹੁਤ ਕੁਛ ਸਰਕਾਰ ਨੇ ਕੀਤਾ ਵੀ ਹੈ, ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਕਰਪਸ਼ਨ ਦੇ ਖਿਲਾਫ ਵੀ ਜਿਹੜੇ ਕਈ ਮੰਤਰੀਆਂ ਸੰਤਰੀਆਂ ਜਿਹੜੇ ਜਿਹੜੇ ਜਿਨ੍ਹਾਂ ਦੇ ਖਿਲਾਫ ਲੋਕਾਂ 'ਚ ਵੀ ਲਹਿਰ ਸੀ, ਆਵਾਜ਼ ਸੀ, ਉਹਨਾਂ ਨੂੰ ਫੜ ਕੇ ਅੰਦਰ ਵੀ ਦਿੱਤਾ। ਫਿਰ ਬਿਜਲੀ ਮਾਫੀ ਵਾਲਾ ਵੱਡਾ ਮੁੱਦਾ ਇਹਨਾਂ ਕੋਲੇ ਜਿਹੜਾ ਲੋਕਾਂ 'ਚ ਜਾਣ ਲਈ, ਹੈ ਨਾ। ਅਤੇ ਭਾਵੇਂ ਦੂਸਰੇ ਪਾਸੇ ਗੱਲ ਕਰ ਲਈਏ ਤਾਂ ਜਿਹੜਾ ਇੱਕ ਹਜ਼ਾਰ ਔਰਤਾਂ ਨੂੰ ਜਿਹੜਾ ਦੇਣ ਦਾ ਉਹ ਉਹ 'ਤੇ ਘਿਰਦੇ ਵੀ ਹੈ ਇਹ, ਕਈ ਬੀਬੀਆਂ ਸਵਾਲ ਵੀ ਕਰਦੀਆਂ ਨੇ, ਹੈ ਨਾ। ਪਰ ਅੱਜ ਭਗਵੰਤ ਮਾਨ ਜਿਹੜੇ ਨੇ ਹੁਣ ਪੰਜਾਬ 'ਚ ਹੀ ਹੈ ਔਰ ਆਪਦੇ ਉਮੀਦਵਾਰਾਂ ਦੇ ਹੱਕ 'ਚ ਪ੍ਰਚਾਰ ਲਈ ਜਿਹੜਾ ਉਹ ਜੁਟ ਚੁੱਕੇ ਆ। ਆਉਣ ਵਾਲੇ ਦਿਨਾਂ 'ਚ ਹੋਰ ਵੀ ਹਲਕਿਆਂ 'ਚ ਜਿਹੜੀ ਆ ਜਿਹੜੀ ਉਹਨਾਂ ਦੀ ਮੁਹਿੰਮ ਬਣਦੀ ਨਜ਼ਰ ਆਊਗੀ। ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਪੰਜਾਬ ਦੀ ਸਿਆਸਤ ਦੇ ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ ਹੈ। ਜੇਕਰ ਤੁਹਾਨੂੰ ਸਾਡੀ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅਜਿਹੀਆਂ ਹੋਰ ਚਰਚਾ ਦੇਖਣ ਲਈ ਦੇਖਦੇ ਰਹੋ vasda punjab tv. ਧੰਨਵਾਦ।